ਕੁਲਵਿੰਦਰ ਕੌਰ ਵੱਲੋਂ ਕੰਗਣਾ ਰਣੌਤ ਦੇ ਮੂੰਹ ਤੇ ਚਪੇੜ ਮਾਰ ਕੇ ਮੂੰਹ ਲਾਲ ਕਰ ਦੇਣ ਦੀਆਂ ਖਬਰਾਂ ਚਰਚਾ 'ਚ ਨੇ। ਕੱਲ੍ਹ ਤੋਂ ਇਹਨਾਂ ਖਬਰਾਂ ਨੇ ਤਹਿਲਕਾ ਮਚਾ ਰੱਖੀ ਏ। ਕੋਈ ਕਹਿ ਰਿਹਾ ਏ ਕਿ ਇਹ ਗਲਤ ਹੈ ਤੇ ਕੋਈ ਕਹਿ ਰਿਹਾ ਹੈ ਕਿ ਉਸ ਨੇ ਚਪੇੜ ਮਾਰ ਕੇ ਕੰਗਣਾ ਦੇ ਕੰਨ ਖੋਲ੍ਹੇ ਨੇ, ਕਿਉਂਕਿ ਉਸ ਨੇ ਕਿਸਾਨ ਅੰਦੋਲਨ ਵਿੱਚ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਸੀ। ਕੀ ਹੱਕ ਸੀ ਕੰਗਣਾ ਨੂੰ ਕਿ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤੇ? ਉਸ ਨੇ ਸਾਡੀਆਂ ਅਣਖੀ ਦਾਦੀਆਂ, ਸਾਡੀਆਂ ਅਣਖੀ ਮਾਵਾਂ ਬਾਰੇ ਜੋ ਸ਼ਬਦਾਵਲੀ ਵਰਤੀ ਸੀ ਕਿ ਇਹ 100-100 ਰੁਪਏ ਵਿੱਚ ਵਿਕਦੀਆਂ ਨੇ, ਇਹ 100-100 ਰੁਪਏ ਦਿਹਾੜੀ ਤੇ ਲਿਆਂਦੀਆਂ ਗਈਆਂ ਨੇ, ਕਿ ਸਾਡੀਆਂ ਮਾਵਾਂ ਕਿਸਾਨ ਅੰਦੋਲਨ ਦਾ ਹਿੱਸਾ ਸੀ, ਕਿ ਇਹੋ ਜਿਹੀ ਸ਼ਬਦਾਵਲੀ ਸੁਣ ਕੇ ਕੋਈ ਵੀ ਅਣਖੀ ਧੀ ਤੇ ਕੋਈ ਵੀ ਅਣਖੀ ਪੁੱਤਰ ਗੁੱਸੇ ਤੋਂ ਬਿਨਾਂ ਨਹੀਂ ਸੀ ਰਹਿ ਸਕਦਾ। ਉਹੀ ਭੈਣ ਕੁਲਵਿੰਦਰ ਕੌਰ ਨੇ ਕੀਤਾ ਕਿ ਸਾਡੇ ਕੋਈ ਵੀ ਧਰਮ ਹੋਵੇ, ਸਾਡੇ ਮਾਂ-ਬਾਪ ਦਾ ਦਰਜਾ ਸਭ ਤੋਂ ਉੱਪਰ ਹੁੰਦਾ ਹੈ, ਉਸ ਤੋਂ ਉੱਤੇ ਕੁਝ ਵੀ ਨਹੀਂ ਹੁੰਦਾ। ਸਾਡੇ ਮਾਂ-ਬਾਪ ਰੱਬ ਸਮਾਨ ਹੁੰਦੇ ਨੇ ਤੇ ਉਹਨਾਂ ਨੂੰ ਕੋਈ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤੇ ਤਾਂ ਫਿਰ ਗੁੱਸਾ ਆਉਣਾ ਤਾਂ ਜਾਇਜ਼ ਹੈ। ਇਸ ਲਈ ਭੈਣ ਕੁਲਵਿੰਦਰ ਕੌਰ ਨੇ ਅਣਖੀ ਹੋਣ ਦਾ ਸਬੂਤ ਦਿੱਤਾ ਆ। ਉਸ ਨੇ ਕੰਗਣਾ ਦੇ ਮੂੰਹ ਤੇ ਚਪੇੜ ਮਾਰ ਕੇ ਇੱਕ ਅਣਖੀ ਧੀ ਹੋਣ ਦਾ ਸਬੂਤ ਦਿੱਤਾ ਆ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਭੈਣ ਕੁਲਵਿੰਦਰ ਕੌਰ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਉਸ ਨੂੰ ਸਨਮਾਨਿਤ ਕੀਤਾ ਜਾਵੇ, ਕਿਉਂਕਿ ਉਸ ਨੇ ਪੂਰੇ ਦੇਸ਼ ਦੀਆਂ ਮਾਵਾਂ ਦਾ ਸਤਿਕਾਰ ਵਧਾਇਆ ਹੈ। ਮਾਵਾਂ ਦੀ ਇੱਜ਼ਤ ਤੇ ਉਸ ਦੇ ਅੰਦਰ ਮਾਵਾਂ ਵਾਸਤੇ ਕਿੰਨਾ ਸਤਿਕਾਰ ਹੈ, ਜਿਸ ਨੇ ਕਿ ਆਪਣੀ ਨੌਕਰੀ ਦੀ ਪਰਵਾਹ ਵੀ ਨਹੀਂ ਕੀਤੀ ਤੇ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਆ। ਉਸ ਦੇ ਅੰਦਰ ਮਾਵਾਂ ਪ੍ਰਤੀ ਕਿੰਨੀਆਂ ਭਾਵਨਾਵਾਂ ਨੇ, ਇਸ ਲਈ ਉਸ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ। ਉਸ ਨੇ ਮਾਵਾਂ ਦਾ ਸਤਿਕਾਰ ਵਧਾਇਆ ਏ ਤੇ ਨਾਲ ਨਾਲ ਦੇਸ਼ ਦੀਆਂ ਧੀਆਂ ਦਾ ਮਾਣ ਵੀ ਵਧਾਇਆ ਏ।